Khabar ਧੂਰੀ ਤੋਂ ਹੈ, ਜਿੱਥੇ ਦੇ ਨਜ਼ਦੀਕੀ ਪਿੰਡ ਧਾਂਦਰਾ ਵਿਖੇ ਚਰਚ ਬਣਾਉਣ ਨੂੰ ਲੈ ਕੇ ਹੋਈ ਤਕਰਾਰ ਦੌਰਾਨ ਕੁਝ ਵਿਅਕਤੀ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਇਲਾਜ ਦੇ ਲਈ ਧੂਰੀ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਅਤੇ ਮਾਮਲਾ ਵੀ ਪੁਲਿਸ ਥਾਣੇ ਪਹੁੰਚ ਗਿਆ ਹੈ। ਦਰਅਸਲ ਪਿੰਡ ਵਿੱਚ ਈਸਾਈ ਭਾਈਚਾਰਾ ਚਰਚ ਬਣਾ ਰਿਹਾ ਹੈ ਅਤੇ ਈਸਾਈ ਭਾਈਚਾਰੇ ਦਾ ਇਲਜ਼ਾਮ ਹੈ ਕਿ ਪਿੰਡ ਦੇ ਲੋਕਾਂ ਨੇ ਉਹਨਾਂ ਤੇ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕੀਤਾ ਹੈ, ਜਦੋਂ ਕਿ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੇ ਪਿੰਡ ਵਿੱਚ ਚਰਚ ਬਣਾਉਣ ਤੇ ਰੋਕ ਲਗਾ ਦਿੱਤੀ ਗਈ ਸੀ, ਪਰ ਈਸਾਈ ਭਾਈਚਾਰਾ ਪ੍ਰਸ਼ਾਸਨ ਦੇ ਦਿਸ਼ਾ ਨਿਰਦੇਸ਼ਾਂ ਨੂੰ ਨਹੀਂ ਮੰਨ ਰਿਹਾ, ਜਿਸ ਦੇ ਚੱਲਦੇ ਇਹ ਤਕਰਾਰ ਹੋਈ ਹੈ।
ਪਿੰਡ ਵਿੱਚ ਜੀ ਅਸੀਂ ਚਰਚ ਉਹ ਕਰਦੇ ਸੀ ਮੀਟਿੰਗ ਜੀ, ਅਤੇ ਉਹਦੇ ਕਰਕੇ ਵੀ ਸਾਨੂੰ ਆ ਕੇ ਪਿੰਡ ਦੇ ਕੁੱਟਣ ਲੱਗ ਗਏ ਜੀ। ਆਉਣ ਸਾਰ ਹੀ ਬਹੁਤ ਕੁੱਟਿਆ ਜੀ। ਇੱਕ ਕੋਲ ਰਾਡ ਸੀ, ਮੁੱਕੀਆਂ ਮਾਰੀਆਂ, ਪਤਾ ਨਹੀਂ ਲੱਗਾ ਜੀ ਕੀ ਕੀ ਮਾਰੀ ਗਿਆ।
ਕਿੰਨੇ ਕੁ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ?
ਘੱਟੋ ਘੱਟ ਜੀ 15-30 ਜਣੇ ਹੈਗੇ ਸੀ।
ਅੱਛਾ ਜੀ, ਕਿਹਦਾ ਨਾਮ ਦੱਸ ਸਕਦੇ ਹੋਗੇ?
ਨਾ ਜੀ, ਨਾਮ ਨਹੀਂ ਪਤਾ।
ਅੱਛਾ।
ਨਹੀਂ, ਇਹ ਹੈ ਜੀ, ਅਸੀਂ ਨੇ ਮੀਟਿੰਗ ਰੱਖੀ ਸੀ, ਵਲੰਟੀਅਰ ਮੀਟਿੰਗ, ਤੇ ਉਸ ਦੇ ਵਿੱਚ ਨਾ ਕੁਝ ਸਰਪੰਚ ਵੱਲੋਂ ਪਿੰਡ ਦੇ ਬੰਦੇ ਇਕੱਠੇ ਇਕੱਠੇ ਕੀਤੇ ਗਏ। ਗੁਰਦੁਆਰੇ ਵਿੱਚ ਅਨਾਉਂਸਮੈਂਟ ਕਰਵਾਈ ਗਈ ਵੀ ਸਾਰੇ ਜਾਣੇ ਇਕੱਠੇ ਹੋਵੋ। ਇਕੱਠੇ ਹੋ ਕੇ ਇਹਨਾਂ ਨੇ ਹਲੇ ਮੀਟਿੰਗ ਅਸੀਂ ਕਰੇ ਰਹੇ ਤੇ ਉੱਥੇ ਬੈਠੇ ਤੇ ਪ੍ਰਾਰਥਨਾ ਬੰਦਗੀ ਕਰ ਰਹੇ ਤੇ ਹਲੇ, ਤੇ ਉਸ ਤੋਂ ਬਾਅਦ ਸਰਪੰਚ ਨੇ ਕੁਝ ਨਾਬਾਲਗ ਬੰਦੇ ਵੀ ਨੇ, ਵੀਡੀਓ ਵੀ ਨੇ ਸਾਡੇ ਲਵੇ ਉਹਨਾਂ ਵਿੱਚ, ਉਹਨਾਂ ਦੇ ਹੱਥਾਂ 'ਚ ਰਾੜਾਂ ਵੀ ਨੇ, ਉਹ ਵੀ ਸਾਡੇ ਲਵੇ ਪ੍ਰੂਫ ਪਿਆ। ਉਹਨੇ ਕੁੱਟਮਾਰ ਕਰਨੀ ਸਟਾਰਟ ਕਰਤੀ ਆ ਕੇ। ਅਸੀਂ ਉਹ ਕਹਿੰਦੇ ਵੀ ਉਹਨਾਂ ਨੇ ਚਰਚ ਦੇ ਬਿਲਕੁਲ ਸਾਹਮਣੇ ਖੜ ਗਏ ਉਹ ਆ ਕੇ ਵੀ ਅਸੀਂ ਕਿਸੇ ਬੰਦੇ ਨੂੰ ਬਾਹਰ ਨਹੀਂ ਨਿਕਲ ਦੇਣਾ। ਸਾਡੇ ਨਾਲ ਲੇਡੀਜ਼ ਵੀ ਤੀ ਤੇ ਲੇਡੀਜ਼ਾਂ ਨੂੰ ਵੀ ਉਹਨਾਂ ਨੇ ਖਿੱਚਿਆ ਧੂਇਆ। ਲਵੇ ਪਾਣੀ ਦਾ ਖਾਲ ਬਣਿਆ ਤੀ ਟੋਬੇ ਵਾਂਗੂ, ਉਹਦੇ ਵਿੱਚ ਵੀ ਲੇਡੀਜ਼ ਨੂੰ ਸਿੱਟਿਆ ਉਹਨਾਂ ਨੇ ਬੰਦਿਆਂ ਨੇ। ਉਹ ਵੀ ਸਾਡੇ ਲਵੇ ਵੀਡੀਓ ਪਈਆਂ ਨੇ ਸਾਰੀਆਂ। ਤੇ ਸਰਪੰਚ ਦੇ ਨਾਲ ਜਿਹੜੇ ਨੇ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਵੀ ਤੀਗੇ, ਉਹ ਵੀ ਸਾਡੇ ਲਵੇ ਵੀਡੀਓ ਪਈ ਆ। ਉਹ ਇਹ ਚੀਜ਼ ਕਹਿ ਰਹੇ ਤੇ ਵੀ ਇਹਨਾਂ ਨੂੰ ਪਿੰਡ ਚੋਂ ਬਾਹਰੇ ਕੱਢੋ ਵੀ ਇਹਨਾਂ ਨੂੰ, ਸਾਨੂੰ ਜਣੀ ਸਾਡਾ ਪਿੰਡ ਧਾਂਦਰਾ ਗਾ, ਵੀ ਸਾਨੂੰ ਪਿੰਡ ਚੋਂ ਬਾਹਰੇ ਕੱਢੋ ਵੀ ਇਹਨਾਂ ਨੇ ਚਰਚ ਨੂੰ ਜਗ੍ਹਾ ਦਿੱਤੀ ਹੋਈ ਆ, ਅਸੀਂ ਖੁਦ ਦੀ ਜਗ੍ਹਾ ਚਰਚ ਨੂੰ ਗਿਫਟ ਕੀਤੀ ਹੋਈ ਆ।
ਇੱਕ ਦਸੰਬਰ ਦੇ ਵਿੱਚ ਵੀ ਪਹਿਲਾਂ ਤੁਹਾਡਾ ਮਾਮਲਾ ਭਖਿਆ ਸੀ।
ਹਾਂ, 25 ਦਸੰਬਰ ਨੂੰ ਹੋਇਆ ਸੀਗਾ ਜੀ। 25 ਦਸੰਬਰ ਨੂੰ ਸਾਡੇ ਲਵੇ ਪਰਮਿਸ਼ਨ ਤੀ ਤੇ ਅਸੀਂ ਮੀਟਿੰਗ ਸਮਾਪਤ ਹੋਣ ਤੋਂ ਬਾਅਦ ਉੱਥੇ ਥੋੜੇ ਪਟਾਕੇ ਵਜਾਏ ਤੀਗੇ। ਉਸ ਤੋਂ ਬਾਅਦ ਉਹਨਾਂ ਨੇ ਆ ਕੇ ਦੁਬਾਰਾ ਥਾਰ ਗੱਡੀ ਮੂਹਰੇ ਲਾਈ, ਉਹ ਵੀਡੀਓ ਵੀ ਪਈ ਆ। ਉਹਨਾਂ ਨੇ ਟੈਂਟ ਦੇ ਮੂਹਰੇ ਥਾਰ ਗੱਡੀ ਲਾ ਕੇ ਉਹਨਾਂ ਨੇ ਲੇਡੀਜ਼ ਨਾਲ ਬਦਤਮੀਜ਼ੀ ਕੀਤੀ ਜੀ, ਤੇ ਸਾਡੇ ਉਹ ਬੰਦਿਆਂ ਨੂੰ ਕਿਹਾ ਵੀ ਤੁਸੀਂ ਇੱਥੇ ਆਉਣਾ ਨਹੀਂ, ਨਹੀਂ ਤੁਹਾਡੀਆਂ ਲੱਤਾਂ ਬਾਹਾਂ ਤੋੜ ਦਾਂਗੇ। ਇਹ ਉਹਨਾਂ ਨੇ ਸ਼ਬਦਾਵਲੀ ਯੂਜ਼ ਕਰੀ ਆ ਉੱਥੇ।
ਕਿੰਨੇ ਬੰਦੇ ਦਾਖਲ ਨੇ ਤੁਹਾਡੇ ਉਰੇ?
ਸਾਡੇ 4 ਬੰਦੇ ਦਾਖਲ ਤੇ ਜੀ।
ਬਾਕੀ ਸੱਟਾਂ ਤਾਂ ਹੋਰ ਵੀ ਕਈ ਜਾਣਿਆਂ ਦੇ ਲੱਗੀਆਂ ਨੇ।
ਸੱਟਾਂ ਹੋਰ ਦੇ ਵੀ ਨੇ ਜੀ, ਕਈਆਂ ਦੇ ਸੱਟਾਂ ਤਾਂ ਕਾਫੀ ਜ਼ਿਆਦਾ ਦੇ ਵੱਜੀਆਂ ਨੇ ਜੀ। ਤੇ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ, ਨਾਬਾਲਗ ਬੰਦੇ ਜਿਨ੍ਹਾਂ ਦੇ ਮੂੰਹ ਤੇ ਦਾੜੀ ਵੀ ਨਹੀਂ ਹੈਗੀ ਨਾ, 18 ਸਾਲ ਤੋਂ ਘੱਟ ਨੇ, ਸਰਪੰਚ ਨੇ ਉਹਨਾਂ ਦੇ ਹੱਥਾਂ 'ਚ ਰਾੜਾਂ ਫੜਾਈਆਂ ਨੇ, ਕਿਉਂਕਿ ਸਰਪੰਚ ਨੇ ਅਸੀਂ ਦੇਖਿਆ ਖੁਦ ਵੀ ਉਹ ਇਕੱਠੇ ਕਰ ਰਿਹਾ ਸੀ ਉੱਥੇ ਫੋਨ ਕਰਕੇ। ਉਸ ਤੋਂ ਬਾਅਦ ਉਹਨੇ ਅਨਾਉਂਸਮੈਂਟ ਕਰਵਾਈ ਆ। ਸਰਪੰਚ ਨੇ ਇਹ ਚੀਜ਼ ਕਹੀ ਆ ਵੀ ਮੇਰੇ 25 ਲੱਖ ਦੀ ਕੋਠੀ ਵਿਕ ਜੇ ਪਰ ਮੈਂ ਚਰਚ ਨਹੀਂ ਲੱਗਣ ਦਿੰਦਾ। ਇਹ ਉਹਨੇ ਦਾਅਵਾ ਕੀਤਾ, ਉਹਨੇ ਚੈਲੰਜ ਕੀਤਾ, ਕਹਿਣ ਦਾ ਭਾਵ ਪ੍ਰਸ਼ਾਸਨ ਨੂੰ ਵੀ ਚੈਲੰਜ ਕੀਤਾ ਹੈ।
ਪ੍ਰਸ਼ਾਸਨ ਤੋਂ ਕੀ
ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹਾਂ ਜੀ। ਹੁਣ ਸਾਡੇ ਤੇ ਕੁੱਟਮਾਰ ਹੁੰਦੀ ਆ, ਹੁਣ ਸਰੇਆਮ ਕੁੱਟਮਾਰ ਹੋਈ ਆ ਜੀ, ਸਾਡੇ ਲੇਡੀਜ਼ ਨੂੰ ਧੱਕਾ ਮੁੱਕੀ ਕਰਿਆ। ਉਹਨਾਂ ਦੇ ਬੰਦੇ ਨਾ ਜਦੋਂ ਥਾਣੇ 'ਚ ਆ ਰਹੇ ਤੇ ਉਦੋਂ ਵੀ ਲੇਡੀਜ਼ ਦੇ ਪਿੱਛੇ ਆ ਰਹੇ ਤੇ ਮੋਟਰਸਾਈਕਲ 'ਚ ਬਿਲਕੁਲ ਬਰਾਬਰ ਲਾਈ। ਅਸੀਂ ਅੱਗੇ ਗਏ, ਉਹ ਸਾਡੇ ਲਵੇ ਵੀ ਵੀਡੀਓ ਪ੍ਰੂਫ ਪਈ ਆ।
ਪਹਿਲੇ ਟਾਈਮ 'ਚ ਕੋਈ ਸਮਝੌਤਾ ਵੀ ਹੋਇਆ ਤੁਹਾਡਾ ਲਿਖਤੀ ਕੋਈ?
ਕੋਈ ਸਮਝੌਤਾ ਨਹੀਂ ਹੋਇਆ ਜੀ। ਉੱਥੇ ਉਹਨਾਂ ਨੇ ਇਹ ਕਿਹਾ ਸੀ ਵੀ ਥੋੜੇ ਟਾਈਮ ਰੁਕ ਜਾਓ ਤੁਸੀਂ, ਵੀ ਬਾਅਦ ਚ ਸਟਾਰਟ ਕਰ ਲਿਓ। ਸਾਨੂੰ ਉਹਨੇ ਤਹਿਸੀਲਦਾਰ ਦਾ ਸਾਹਿਬ ਨੇ ਬੁਲਾਇਆ, ਤਹਿਸੀਲਦਾਰ ਦਾ ਸਾਹਿਬ ਕਹਿੰਦੇ ਸਾਨੂੰ ਵੀ ਚਰਚ ਦੇ ਵਿੱਚ ਮੂਰਤੀ ਲਵਾਓ। ਅਸੀਂ ਕਿਹਾ ਵੀ ਬਾਈਬਲ 'ਚ ਲਿਖਿਆ ਨਹੀਂ, ਮੂਰਤੀ ਅਸੀਂ ਕਿਵੇਂ ਲਾ ਦਈਏ ਜੀ? ਜਦੋਂ ਬਾਈਬਲ 'ਚ ਪਾਪ ਆ, ਮੂਰਤੀ ਅਸੀਂ ਕਿਵੇਂ ਲਾ ਦਈਏ? ਉਹ ਕਹਿੰਦੇ ਕ੍ਰਾਸ ਵਗੈਰਾ ਲਗਾਓ ਵੀ ਪਤਾ ਲੱਗੇ ਚਰਚ ਆ। ਅਸੀਂ ਨੇ ਕ੍ਰਾਸ ਵਗੈਰਾ ਲਾ ਲਿਆ ਤੀ ਤੇ ਚਰਚ ਸਾਡੀ ਰਜਿਸਟ੍ਰੇਸ਼ਨ ਆ ਜੀ। ਉੱਥੇ ਕੋਈ ਸਮਝੌਤਾ ਨਹੀਂ ਹੋਇਆ ਤੀ। ਉਹਨਾਂ ਨੇ ਕਿਹਾ ਤੀ ਵੀ ਸਾਈਨ ਕਰੋ ਵੀ ਸਮਝੌਤਾ ਹੋ ਗਿਆ ਵੀ ਚਰਚ ਲਾਉਣੀ ਨਹੀਂ 3 ਮਹੀਨੇ ਵੀ 6 ਮਹੀਨੇ। ਅਸੀਂ ਕਿਹਾ ਸਾਡਾ ਜੀ ਕੋਈ ਸਮਝੌਤਾ ਨਹੀਂ, ਵੀ ਸਾਡਾ ਤੁਸੀਂ ਫੈਸਲਾ ਕਰੋ। ਪਰ ਅਸੀਂ ਚਰਚ ਨਹੀਂ ਲਵਾਈ ਤੀ ਜੀ, ਨਾ ਕਿ ਉੱਥੇ ਸਪੀਕਰ ਲੱਗਿਆ ਹੋਇਆ ਤੀ, ਸਿਰਫ ਵਲੰਟੀਅਰ ਮੀਟਿੰਗ ਚੱਲ ਰਹੀ ਤੀ, ਹਲੇ ਕੋਈ ਗੱਲਬਾਤ ਨਹੀਂ ਹੋਈ ਤੀ ਪੂਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਗਰ ਧਾਂਦਰਾ, ਨੇੜੇ ਧੂਰੀ, ਜ਼ਿਲ੍ਹਾ ਸੰਗਰੂਰ, ਪੰਜਾਬ ਦਾ ਮੈਂ ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਦੇ ਪਿੰਡ ਧਾਂਦਰੇ ਤੋਂ ਦੱਸਣਾ ਚਾਹੁੰਦਾ ਕਿ ਇਸ ਪਿੰਡ ਦੇ ਵਿੱਚ ਇੱਕ ਸ਼ਮਸ਼ਾਨ ਘਾਟ, ਇੱਕ ਗੁਰਦੁਆਰਾ, ਸਾਰੇ ਭਾਈਚਾਰੇ ਬਹੁਤ ਹੀ ਭਾਈਚਾਰਕ ਸਾਂਝ ਦੇ ਨਾਲ ਇੱਕ ਮੁੱਠਤਾ ਨਾਲ ਰਹਿੰਦੇ ਆ। ਐਸੀ ਕੋਈ ਗੱਲ ਨਹੀਂ ਵੀ ਜਨਰਲ ਜਾਂ ਐਸਸੀ ਭਾਈਚਾਰੇ ਦੀ ਲੜਾਈ ਆ। ਪਿਛਲੇ ਕਾਫੀ ਸਮੇਂ ਤੋਂ ਦਸੰਬਰ ਮਹੀਨੇ ਤੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਸੀ। ਸ਼ਰਾਰਤੀ ਅਨਸਰਾਂ ਨੇ ਉੱਥੇ ਸ਼ਹੀਦੀ ਜੋੜ ਮੇਲੇ ਦੇ ਵਿੱਚ ਖਲਲਬਾਜ਼ੀ ਪਾਈ ਆ, ਪਟਾਕੇ ਚਲਾਏ। ਪਿੰਡ ਦੇ ਪਤਵੰਤੇ ਸੱਜਣ ਜਾਂ ਨਗਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੇ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਵੀ ਉਦੋਂ ਵੀ ਗਲ ਪਏ। ਪ੍ਰਸ਼ਾਸਨ ਕੋਲੇ ਗੱਲ ਪਹੁੰਚੀ, ਪ੍ਰਸ਼ਾਸਨ ਨੇ ਉਹਨਾਂ ਨੂੰ ਇਸ ਗੱਲ ਤੋਂ ਵਰਜਿਆ, ਰੋਕਿਆ। ਪਰ ਕੱਲ੍ਹ ਫੇਰ ਉਹ ਪ੍ਰਸ਼ਾਸਨ ਦੀ ਨਾ ਮੰਨਦੇ ਹੋਏ ਉਹਨਾਂ ਨੇ ਫੇਰ ਇਕੱਠ ਕੀਤਾ ਕਿ ਇਸ ਦਾ ਇਸੇ ਤਰ੍ਹਾਂ ਕਰਾਂਗੇ। ਇਸ ਗੱਲ ਨੂੰ ਇਹ ਗਰੀਬ ਦਾ ਅਮੀਰ ਦਾ ਕੋਈ ਇਹਦੇ ਵਿੱਚ ਰੌਲਾ ਨਹੀਂ ਹੈਗਾ। ਇਹ ਸ਼ਰਾਰਤੀ ਅਨਸਰ ਆ ਕੇ ਇੱਥੇ ਖਲਲਬਾਜ਼ੀ ਪਾਉਂਦੇ ਆ, ਹਰਕਤਾਂ ਕਰਦੇ ਆ। ਅਸੀਂ ਮੰਗ ਕਰਦੇ ਆ ਪੰਜਾਬ ਸਰਕਾਰ ਤੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਕਿ ਇਹਨਾਂ ਨੂੰ ਰੋਕਿਆ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਧਾਂਦਰੇ ਤੋਂ ਰੇਖਾ ਰਾਣੀ ਸਰਪੰਚ, ਮੈਂ ਉਹਨਾਂ ਦਾ ਪਤੀ ਹਾਂ ਜੀ। ਜੀ ਦੇਖੋ, ਅਸੀਂ ਸਾਰੇ ਇਕੱਠੇ ਹਾਂ ਬਈ ਹਨਾ, ਸਾਰੇ ਅਸੀਂ ਪੰਚਾਇਤ ਵੱਲੋਂ ਉਹਨਾਂ ਨੂੰ ਪਹਿਲਾਂ ਵੀ ਬਹੁਤ ਵਾਰ ਮਤਲਬ ਸਮਝਾਇਆ ਗਿਆ ਸੀ ਹਨਾ। ਅਸੀਂ ਗੁਰਦੁਆਰਾ ਕਮੇਟੀ ਅਸੀਂ ਇਕੱਠੇ ਹੋ ਕੇ ਉਹਨਾਂ ਕੋਲੇ ਸਾਰੇ ਗਏ ਤੇ ਪਿੰਡ ਦਾ ਕੋਈ ਬੰਦਾ ਨਹੀਂ ਹੈਗਾ ਉਹਦੇ ਵਿੱਚ ਵੀ, ਪਿੰਡ ਦਾ ਇੱਕ ਬੰਦਾ ਗਾ, ਬਾਕੀ ਜਿਹੜੇ ਹੈਗੇ ਨੇ ਸ਼ਰਾਰਤੀ ਅਨਸਰ ਬਾਹਰੋਂ ਹੀ ਨੇ ਸਾਰੇ। ਉਹ ਆ ਕੇ ਉੱਥੇ ਕੋਈ ਚਰਚ ਨਹੀਂ ਹੈਗੀ। ਅਸੀਂ ਇਹਨਾਂ ਦੇ ਧਰਮ ਨੂੰ ਮਾੜਾ ਨਹੀਂ ਕਹਿੰਦੇ ਹੈਗੇ ਹਨਾ। ਤੇ ਉੱਥੇ ਉਹ ਇੱਕ ਬੱਕਰੀਆਂ ਦਾ ਬਾੜਾ ਹੈਗਾ ਜਿਹਦੇ ਵਿੱਚ ਉਹ ਜਾ ਕੇ ਮਤਲਬ ਉੱਥੇ ਇਕੱਠ ਕਰਕੇ ਪੂਰਾ ਅਨਾਊਂਸਮੈਂਟ ਸਪੀਕਰ ਲਗਾ ਕੇ ਸਾਰਾ ਕੁਝ ਉੱਥੇ ਜਾ ਕੇ ਹੁੱਲੜਬਾਜ਼ੀ ਕਰਦੇ ਨੇ। ਜਦੋਂ ਜੀ ਉਹਨਾਂ ਨੂੰ ਰੋਕਦੇ ਆ ਤੇ ਉਹ ਸਾਡੇ ਨਾਲ ਫਿਰ ਗਾਲੀ ਗਲੋਚ ਸ਼ੁਰੂ ਕਰਦੇ ਨੇ। ਮੰਗ ਤਾਂ ਸਾਡੀ ਇਹੀ ਹੈ, ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਈ ਵਾਰ ਕਹਿ ਚੁੱਕੇ ਹਾਂਗੇ। ਐਸਪੀ ਸਾਹਿਬ ਨੇ ਉਹਨਾਂ ਨੂੰ ਮਨਾ ਕੀਤਾ ਸੀ ਸਪੈਸ਼ਲ, ਤਹਿਸੀਲਦਾਰ ਸਾਹਿਬ ਨੇ ਉਹਨਾਂ ਨੂੰ ਮਨਾ ਕੀਤਾ ਸੀ, ਐਸਓ ਸਾਹਿਬ ਨੇ ਵੀ ਮਨਾ ਕੀਤਾ ਸੀ ਉਹਨਾਂ ਨੂੰ। ਮਤਲਬ ਉਹਨਾਂ ਦੀ ਵੀ ਉਹ ਨਾ ਸੁਣਦੇ ਹੋਏ ਉਹਨਾਂ ਨੇ ਮਤਲਬ ਫਿਰ ਵੀ ਉਹਨਾਂ ਨੇ ਧੱਕੇ ਨਾਲ ਲਾਈ ਉਹ। ਹੁਣ ਮੰਗ ਤਾਂ ਇਹੀ ਹੈ ਵੀ ਸਾਡੀ ਬਸ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਦੇਖੋ ਸਾਨੂੰ ਇਸ ਦਾ ਮਤਲਬ ਕੋਈ ਨਾ ਕੋਈ ਸੋਲੂਸ਼ਨ ਕੱਢ ਕੇ ਦੇਣਾ ਚਾਹੀਦਾ।
ਮੈਂ ਸਾਬਕਾ ਸਰਪੰਚ ਸੁਰਿੰਦਰ ਕੌਰ ਧਾਂਦਰਾ ਜੀ। ਮੈਂ ਕਹਿਣਾ ਚਾਹੁੰਦੀ ਹਾਂ ਜੀ, ਪਹਿਲਾਂ ਵੀ ਇਹਨਾਂ ਨੇ ਦੱਸਿਆ, ਪਹਿਲਾਂ ਸਰਪੰਚ ਸਾਹਿਬ ਨੇ ਦੱਸਿਆ ਵੀ ਸਾਡੇ ਸਭਾ ਵੇਲੇ ਇਹਨਾਂ ਨੇ ਮੁੰਡਿਆਂ ਨੇ ਰੌਲਾ ਪਾਇਆ। ਕੋਈ ਕਿਸੇ ਧਰਮ ਦਾ ਕੋਈ ਰੌਲਾ ਨਹੀਂ, ਹੋਰ ਕੋਈ ਰੌਲਾ ਨਹੀਂ। ਜੋ ਇਹ ਇੱਕ ਮੁੱਦਾ ਲੈ ਕੇ ਵੀ ਯਿਸੂ ਮਸੀਹ ਵਾਲਿਆਂ ਨੂੰ ਸਾਨੂੰ ਇਹ ਪਿੰਡ ਵਾਲੇ ਤੰਗ ਕਰਦੇ ਆ ਜਾਂ ਸਾਡਾ ਇਸ ਤਰ੍ਹਾਂ ਕੋਈ ਸਭਾ ਨਹੀਂ ਲੱਗਣ ਦੇ, ਕੋਈ ਇਸ ਵਿਸ਼ੇ ਦੀ ਕੋਈ ਗੱਲ ਨਹੀਂ ਜੀ। ਸਾਨੂੰ ਅਲਰਜੀ ਹੈ ਸਿਰਫ ਜਿਹੜੇ ਬਾਹਰੋਂ ਗਲਤ ਅਨਸਰ ਆਉਂਦੇ ਨੇ, ਜੋ ਇਹਨਾਂ ਦੇ ਨਸ਼ੇੜੀ ਮੁੰਡੇ ਆਉਂਦੇ ਨੇ, ਜੋ ਸਾਡੇ ਪਿੰਡ ਦੇ ਵਿੱਚ ਆ ਕੇ ਹੁੱਲੜਬਾਜ਼ੀਆਂ ਕਰਦੇ ਆ, ਸਾਡੇ ਪਿੰਡ ਦੇ ਵਿੱਚ ਚੋਰੀਆਂ ਹੁੰਦੀਆਂ, ਸਾਡੇ ਬੱਚੇ ਨੇ ਜੋ ਨਸ਼ਿਆਂ ਤੇ ਲੱਗਦੇ ਨੇ, ਆ ਕੇ ਉਹਨਾਂ ਨੇ ਇੰਨੇ ਕੁ ਆ ਕੇ ਸਾਧਨ ਵੀ ਸੜਕਾਂ ਤੇ ਖੜ੍ਹਾ ਦਿੰਦੇ ਆ, ਜੋ ਕੂਕਾਂ ਮਾਰਦੇ ਨੇ, ਬਹੁਤ ਜ਼ਿਆਦਾ ਆ ਕੇ ਹੁੱਲੜਬਾਜ਼ੀਆਂ ਕਰਦੇ ਆ। ਸਾਨੂੰ ਸਿਰਫ ਉਹਨਾਂ ਗੱਲਾਂ ਤੋਂ ਅਲਰਜੀ ਹੈ, ਹੋਰ ਕਿਸੇ ਵੀ ਕਿਸਮ ਦੀ ਸਾਨੂੰ ਇਹਨਾਂ ਦੇ ਕਿਸੇ ਕਿਸ ਤੋਂ ਕੋਈ ਅਲਰਜੀ ਨਹੀਂ। ਇਹ ਅਸੀਂ ਮੰਗ ਕਰਦੇ ਹਾਂ ਵੀ ਸਾਡੀਆਂ ਜਿਹੜੀਆਂ ਇਹ ਗਲਤ ਅਨਸਰ ਆ ਕੇ ਸਾਡੇ ਪਿੰਡ ਦੇ ਵਿੱਚ ਹੁੱਲੜਬਾਜ਼ੀਆਂ ਕਰਦੇ ਆ, ਉਹ ਬੰਦ ਕੀਤੀਆਂ ਜਾਣ ਜੀ। ਸਾਈਡ।
ਅਜੈਬ ਸਿੰਘ ਧਾਂਦਰਾ, ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਚੁਣੇ ਗਏ ਹਾਂ ਨਗਰ ਵੱਲੋਂ ਤੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ। ਸਾਡੀ ਬੇਨਤੀ ਇਹ ਹੈ ਕਿ ਸਾਡੇ ਨਗਰ ਦੇ ਵਿੱਚ ਕਿ ਜੀਸੂ ਮਿਸੂ ਵਾਲੇ ਆ ਕੇ ਹਰ ਹਫਤੇ ਇਹ ਆਪਦਾ ਪ੍ਰਚਾਰ ਕਰਦੇ ਨੇ ਤੇ ਅਸੀਂ ਇਹਨਾਂ ਨੂੰ ਰੋਕਿਆ। ਰੋਕਣ ਉਪਰੰਤ ਇਹਨਾਂ ਨੇ ਸਾਡੇ ਜਦੋਂ ਸਾਹਿਬਜ਼ਾਦਿਆਂ ਦਾ ਜੋੜ ਮੇਲਾ ਸੀ, ਉਸ ਟਾਈਮ ਦੇ ਵਿੱਚ ਇਹਨਾਂ ਨੇ ਸਾਡੇ ਰੋਕਣ ਦੇ ਬਾਵਜੂਦ ਵੀ ਇਹਨਾਂ ਨੇ ਪਟਾਕੇ ਚਲਾਏ, ਬਹੁਤ ਕੁਝ ਕੀਤਾ। ਪਰ ਜਦੋਂ ਸਾਡੇ ਇੱਥੋਂ ਸਾਰੀ ਸੰਗਤ ਗਈ, ਅਸੀਂ ਬੇਨਤੀ ਕੀਤੀ, ਭਾਈ ਇਹ ਕੰਮ ਨਾ ਕਰਿਆ ਕਰੋ, ਤਾਂ ਇਹ ਸਾਨੂੰ ਪੁੱਠੀ ਬੋਲੇ ਨੇ ਉਸ ਟਾਈਮ ਵੀ। ਉਦੋਂ ਬਾਅਦ ਪ੍ਰਸ਼ਾਸਨ ਨੇ ਇਹਨਾਂ ਨੂੰ ਬੰਦ ਕਰਤਾ, ਰੋਕਤਾ ਵੀ ਭਾਈ ਇਹ ਕੰਮ ਤੁਸੀਂ ਨਹੀਂ ਕਰਨਾ ਜਿੰਨਾ ਚਿਰ ਕੋਈ ਨਗਰ ਦਾ ਸਾਰਾ ਕੋਈ ਫੈਸਲਾ ਨਹੀਂ ਹੁੰਦਾ। ਅਗਰ ਇਹਨਾਂ ਨੇ ਬਿਨਾਂ ਪੁੱਛੇ ਹੀ ਕੱਲ੍ਹ ਇਹਨਾਂ ਨੇ ਫਿਰ ਐਤਵਾਰ ਨੂੰ ਆਪਦੀ ਇੱਥੇ ਸਭਾ ਫੇਰ ਸ਼ੁਰੂ ਕੀਤੀ। ਅਸੀਂ ਜਾ ਕੇ ਨਗਰ ਨਿਵਾਸੀ ਸਾਰੇ ਜਿੰਨੇ ਵੀ ਭਾਈਚਾਰਕ ਸਾਂਝ ਟੀਚਰ ਸਾਰੇ ਗਏ, ਜਾ ਕੇ ਉਹਨਾਂ ਨੂੰ ਬੇਨਤੀ ਕਰਨ ਗਏ ਤੇ ਅਸੀਂ ਵੀ ਭਾਈ ਇਹ ਤੁਸੀਂ ਨਾ ਕਰੋ ਕਿਉਂਕਿ ਤੁਸੀਂ ਰੋਕੇ ਹੋਏ ਹੋ। ਪਰ ਉਹਨਾਂ ਦੀਆਂ ਮਾਈਆਂ ਕੀ ਹੋਰ ਜਿੰਨੇ ਵੀ ਉੱਥੇ ਬਾਹਰੋਂ ਆਏ ਹੋਏ ਅਨਸਰ ਤੇ ਬਹੁਤ ਜ਼ਿਆਦੇ ਉੱਥੇ ਗੱਡੀਆਂ, ਸਕੂਟਰ, ਮੋਟਰਸਾਈਕਲ ਉਹਨਾਂ ਦੇ ਖੜੇ ਤੇ ਅਗਰ ਉਹਨਾਂ ਨੇ ਸਾਨੂੰ ਐਸਾ ਕੁਝ ਗੰਦਮੰਦ ਬੋਲਿਆ ਬਹੁਤ ਜ਼ਿਆਦੇ, ਅਸੀਂ ਕੋਈ ਉਹਨਾਂ ਨੂੰ ਐਸੀ ਗੱਲ ਨਹੀਂ ਕਹੀ ਅਸੀਂ।
ਹੋਈ ਆ, ਮੈਨੂੰ ਵੀ ਕੱਲ ਸ਼ਾਮ ਨੂੰ ਪਤਾ ਲੱਗਿਆ, ਮੈਂ ਬਾਹਰ ਸੀਗਾ ਉਸ ਟਾਈਮ ਤੇ। ਪਰ ਇਸ ਤੋਂ ਪਹਿਲਾਂ ਜਿੰਨਾ ਵੀ ਪ੍ਰੋਗਰਾਮ ਹੋਏ ਧਰਨੇ ਦੇ, ਉਹਦੇ ਵਿੱਚ ਅਸੀਂ ਹਾਜ਼ਰ ਸੀਗੇ। ਜਿਹੜਾ ਇੱਕ ਪੱਤਰਕਾਰ ਵੀਰ ਨੇ ਮੁੱਦਾ ਚੁੱਕਿਆ ਐਸਸੀ ਤੇ ਜਨਰਲ ਦਾ, ਉਹ ਬਹੁਤ ਨਿੰਦਣਯੋਗ ਹੈ, ਕਿਉਂਕਿ ਪਿਛਲੀ ਪੰਚਾਇਤ ਵੀ ਸਾਡੀ ਜਿਹੜੀ ਐਸਸੀ ਭਾਈਚਾਰੇ ਦੀ ਸੀ, ਮੌਜੂਦਾ ਪੰਚਾਇਤ ਦਾ ਜਿਹੜਾ ਸਰਪੰਚ ਹੈ ਇਹ ਵੀ ਐਸਸੀ ਦਾ ਹੀ ਹੈ। ਪਰ ਇੱਕ ਪਾਸੇ ਉਹ ਪੰਚਾਇਤ ਦੇ ਐਲੀਗੇਸ਼ਨ ਲੱਗ ਰਹੇ ਨੇ ਕਿ ਤੁਸੀਂ ਗੁੰਡਾਗਰਦੀ ਕਰ ਰਹੇ ਹੋ, ਧੱਕੇ ਨਾਲ ਵੋਟਾਂ ਲਈਆਂ ਨੇ। ਇੱਕ ਪਿੰਡ ਖੜਾ ਜੀ, ਪਿੰਡ ਦੇ ਵਿੱਚ ਇੱਕੋ ਹੀ ਘਰ ਆ ਜਿਹੜਾ ਉਹਨਾਂ ਦੇ ਐਲੀਗੇਸ਼ਨ ਲਾ ਰਿਹਾ ਕਿ ਇਹ ਗੁੰਡਾਗਰਦੀ ਕਰਦੇ ਨੇ, ਧੱਕੇ ਨਾਲ ਲਏ ਨੇ। ਬਾਕੀ ਪੜ੍ਹੇ ਲਿਖੇ ਲੋਕ ਨੇ, ਉਹਨਾਂ ਨੇ ਉਹਨਾਂ ਨੂੰ ਚੁਣਿਆ, ਉਹਨਾਂ ਦਾ ਫੈਸਲਾ। ਸਕੂਲ ਦਾ ਕੰਮ ਦੇਖ ਲਓ। ਬਾਕੀ ਜਿਹੜਾ ਆਪਾਂ ਉਹਨੇ ਕੱਲ੍ਹ ਵਾਲੇ ਮੁੱਦੇ ਤੇ ਜੋ ਲੜਾਈ ਹੋਈ ਹੈ, ਇਹ ਪ੍ਰੋਗਰਾਮ ਪ੍ਰਸ਼ਾਸਨ ਵੱਲੋਂ ਬਿਲਕੁਲ ਬੰਦ ਕੀਤਾ ਗਿਆ ਸੀ। ਕੱਲ ਉਹਨਾਂ ਨੇ ਆ ਕੇ ਪਹਿਲਾਂ ਪ੍ਰਸ਼ਾਸਨ ਨੂੰ ਵੀ ਪੁੱਠਾ ਸਿੱਧਾ ਬੋਲਿਆ, ਫਿਰ ਜਿਹੜੇ ਸਾਡੇ ਪਤਵੰਤੇ ਸੱਜਣ ਨੇ ਸਿੱਖ ਧਰਮ ਨਾਲ ਸੰਬੰਧਿਤ ਰੱਖਦੇ ਨੇ, ਗੁਰਦੁਆਰਾ ਕਮੇਟੀ ਹੋ ਗਈ ਜਾਂ ਪੰਚਾਇਤ ਹੋ ਗਈ, ਉਹਨਾਂ ਨੇ ਉਹਨਾਂ ਨੂੰ ਰੋਕਣਾ ਚਾਹਿਆ। ਪਰ ਇਹਦੇ ਵਿੱਚ ਮੱਲੂ ਮਾਜਰੇ ਦੇ ਕੁਝ ਲੋਕ ਨੇ ਜਿਹੜੇ ਜ਼ਬਰਦਸਤੀ ਆ ਕੇ ਪਿੰਡ ਦਾ ਮਾਹੌਲ ਖਰਾਬ ਕਰ ਰਹੇ ਨੇ। ਮੈਂ ਮੱਲੂ ਮਾਜਰੇ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਇਹ ਪ੍ਰੋਗਰਾਮ ਤੁਸੀਂ ਆਪਣੇ ਪਿੰਡ ਕਰਵਾਓਗੇ? ਇਸੇ ਤਰ੍ਹਾਂ ਦਾ ਪ੍ਰੋਗਰਾਮ ਜੋ ਸਾਡੇ ਪਿੰਡ ਹੋਇਆ, ਤੁਸੀਂ 6 ਮਹੀਨੇ ਆਪਣੇ ਪਿੰਡ ਲਗਾਤਾਰ ਕਰਵਾਓ, ਮੈਂ ਤੁਹਾਡੇ ਚਰਚ ਵਾਸਤੇ ਆਪਣੀ ਜਗ੍ਹਾ ਦੇਵਾਂਗਾ। ਤੁਸੀਂ ਕਹਿ ਰਹੇ ਹੋ ਕਿ ਅਸੀਂ ਚਰਚ ਬਣਾਉਣੀ ਹੈ, ਧਾਂਦਰਾ ਸਾਨੂੰ ਬਣਾਉਣ ਨਹੀਂ ਦਿੰਦਾ। ਮੈਂ ਕਹਿੰਦਾ ਮੈਂ ਆਪਣੀ ਜਗ੍ਹਾ ਦੇਵਾਂਗਾ, ਪਰ ਮੇਰੀ ਸ਼ਰਤ ਹੈ ਕਿ ਮੱਲੂ ਮਾਜਰੇ ਵਿੱਚ 6 ਮਹੀਨੇ ਇਹ ਪ੍ਰੋਗਰਾਮ ਹੋਣਾ ਚਾਹੀਦਾ। ਦੂਸਰਾ, ਇਹ ਇੱਕ ਵੱਡਾ ਮੁੱਦਾ ਬਣਾ ਕੇ ਇਹਨਾਂ ਨੇ ਪੇਸ਼ ਕਰਤਾ ਜੀ ਐਸਸੀ ਤੇ ਜਨਰਲ ਦਾ। ਐਦਾਂ ਦਾ ਕੋਈ ਮੁੱਦਾ ਨਹੀਂ ਹੈ। ਜੇ ਇਹ ਮੁੱਦਾ ਅਸੀਂ ਹਾਈਲਾਈਟ ਕਰਨਾ ਹੁੰਦਾ, ਅਸੀਂ ਪਹਿਲਾਂ ਵੀ ਮੀਡੀਆ ਦਾ ਸਹਾਰਾ ਲੈ ਸਕਦੇ ਹਾਂ। ਅਸੀਂ ਨਹੀਂ ਚਾਹੁੰਦੇ ਕਿ ਇਹਦੇ ਵਿੱਚ ਕੋਈ ਜਥੇਬੰਦੀ ਸ਼ਾਮਲ ਹੋਵੇ, ਕਿਉਂਕਿ ਜੇ ਇਹ ਖਬਰ ਜਾਊਗੀ, ਸ਼੍ਰੋਮਣੀ ਕਮੇਟੀ ਵੀ ਇਹਦੇ ਵਿੱਚ ਇਨਵੋਲਵ ਹੋ ਸਕਦੀ ਹੈ ਜਾਂ ਕੋਈ ਬੁੱਢਾ ਦਲ ਵੀ ਸ਼ਾਮਲ ਹੋ ਸਕਦਾ ਹੈ, ਕਿਉਂਕਿ ਹਰੇਕ ਨੂੰ ਆਪਣਾ ਧਰਮ ਪਿਆਰਾ। ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ। ਅਸੀਂ ਕਹਿੰਦੇ ਹਾਂ ਧਰਮ ਦੀ ਪੂਜਾ ਕਰੋ, ਸਹੀ ਸਥਾਨ ਤੇ ਕਰੋ। ਇਹ ਕਿੱਥੇ ਲਿਖਿਆ ਕਿ ਇੱਕ ਬੱਕਰੀਆਂ ਦੇ ਵਾੜੇ 'ਚ ਇੱਕ ਸਾਈਡ ਬੱਕਰੀਆਂ, ਦੂਜੇ ਪਾਸੇ ਤੁਸੀਂ ਉਹਨਾਂ ਦਾ ਨਾਂ ਲੈ ਰਹੇ ਹੋ? ਇਹ ਕਿੱਥੇ ਲਿਖਿਆ ਕਿ ਬੈਠੀ ਸੰਗਤ ਨੂੰ ਤੁਸੀਂ ਗਲਤ ਇਸ਼ਾਰੇ ਕਰ ਰਹੇ ਹੋ? ਕਦੇ ਹੋਇਆ ਕਿ ਗੁਰੂ ਸਾਹਿਬ ਦੇ ਹਜ਼ੂਰੀ ਦੇ ਵਿੱਚ ਆਪਾਂ ਗਾਲ ਕੱਢੀ ਹੋਵੇ ਜਾਂ ਆਪਾਂ ਕੋਈ ਗਲਤ ਇਸ਼ਾਰਾ ਕੀਤਾ ਹੋਵੇ? ਇਹ ਸ਼ਰੇਆਮ ਕਰਦੇ ਨੇ। ਕੀ ਸਾਡੀਆਂ ਜਿਹੜੀਆਂ ਮੋਟਰਾਂ ਜਾਂ ਕੇਬਲਾਂ ਚੋਰੀ ਹੋਈਆਂ ਨੇ, ਉਹਨਾਂ ਦਾ ਇਹ ਹਰਜਾਨਾ ਦੇਗਾ ਪ੍ਰਸ਼ਾਸਨ? ਸਾਡੇ ਟਰਾਂਸਫਾਰਮ ਚੋਰੀ ਹੋ ਰਹੇ ਨੇ, ਕਿਉਂਕਿ ਜਿੰਨੇ ਲੋਕ ਆਉਂਦੇ ਨੇ ਇਹਨਾਂ ਦਾ ਬੈਕਗ੍ਰਾਉਂਡ ਚੈੱਕ ਕਰੋ, ਸਾਰਿਆਂ ਦੇ ਪਰਚੇ ਹੋਏ ਨੇ। ਚੋਰ ਨੇ ਅੱਧਿਆਂ ਤੋਂ ਵੱਧ ਨੇ, ਬਾਹਰਲੇ ਲੋਕ ਨੇ, ਪਿੰਡ ਦੇ ਹੈ ਨਹੀਂ। ਪਿੰਡ ਦਾ ਇੱਕ ਘਰ ਹੈ, ਉਹ ਸਾਰੇ ਪਿੰਡ 'ਚ ਕੰਮ ਕਰਦਾ, ਪਿੰਡ ਦਾ ਤਾਂ ਕੋਈ ਰੋਕਦਾ ਨਹੀਂ ਉਹਨਾਂ ਨੂੰ। ਉਹਨਾਂ ਦੀ ਬਹੂ ਬੇਟੀਆਂ ਘਰਾਂ ਵਿੱਚ ਕੰਮ ਕਰਦੇ, ਉਹਨਾਂ ਨੂੰ ਤਾਂ ਕੋਈ ਰੋਕਦਾ ਨਹੀਂ, ਕੋਈ ਗਲਤ ਨਹੀਂ ਬੋਲਦਾ। ਇਹ ਬਾਹਰੋਂ ਆ ਕੇ ਪਿੰਡ 'ਚ ਗੁੰਡਾਗਰਦੀ ਕਰ ਰਹੇ ਨੇ। ਇਹਨਾਂ ਕੋਲੇ ਇੱਕ ਚਿੱਟੇ ਰੰਗ ਦੀ ਗੱਡੀ ਹੈ, ਇਹ ਆ ਕੇ ਪਿੰਡ ਦੇ ਪਹਿਲਾਂ ਰਾਉਂਡ ਲਾਉਂਦੇ ਨੇ ਉਹ 'ਚ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰੀ ਸੀ, ਇਹਨਾਂ ਦੀ ਡਿੱਗੀ ਚੈੱਕ ਕਰੋ, ਉਹਦੇ ਵਿੱਚ ਰੌਡ ਤੇ ਹਾਕੀਆਂ ਹੁੰਦੀਆਂ ਨੇ। ਆ ਕੇ ਇਹ ਪੁੱਠੇ ਸਿੱਧੇ ਜੈਕਾਰੇ ਲਾਉਂਦੇ ਨੇ। ਲੜਾਈ ਦੇ ਟਾਈਮ ਦਾ ਮਾਹੌਲ ਕੀ ਹੈ? ਲੜਾਈ ਕੁਛ ਨਹੀਂ ਹੈ। ਜਦੋਂ ਇਹਨਾਂ ਨੂੰ ਰੋਕਣ ਜਾਂਦੇ ਆ, ਇਹ ਬੁੜੀਆਂ ਨੂੰ ਅੱਗੇ ਕਰ ਦਿੰਦੇ ਨੇ। ਉਹ ਧਮਕੀ ਦਿੰਦੇ ਨੇ, ਅਸੀਂ ਕੱਪੜੇ ਪਾੜ ਲਾਂਗੇ, ਅਸੀਂ ਐਂ ਕਹਿ ਦਾਂਗੇ। ਕੱਲ੍ਹ ਉਹਨਾਂ ਨੇ ਮੁੱਦਾ ਲੈ ਲਿਆ ਐਸਸੀ ਤੇ ਜਨਰਲ ਦਾ। ਇਦਾਂ ਦੀ ਕੋਈ ਗੱਲ ਨਹੀਂ ਹੈ। ਪਿਛਲੇ ਤਕਰੀਬਨ ਮੇਰੀ ਉਮਰ 47 ਸਾਲ ਹੋ ਗਈ ਹੈ, ਜਦੋਂ ਦਾ ਮੈਂ ਦੇਖਦਾ ਆ ਰਿਹਾ, ਸਾਡੇ ਪਿੰਡ ਵਿੱਚ ਇਦਾਂ ਦੀ ਕੋਈ ਪਾਰਟੀਬਾਜ਼ੀ ਹੋਈ ਨਹੀਂ। ਇਹ ਸਾਰੀਆਂ ਜੋ ਵੀ ਹੋ ਰਹੀਆਂ ਨੇ, ਕੁਝ ਲੋਕ ਨੇ ਧਾਂਦਰੇ ਦੇ ਜਿਹੜੀ ਰਾਜਨੀਤਿਕ ਰੋਟੀਆਂ ਸੇਕਦੇ ਨੇ। ਕਿਸੇ ਦੇ ਮੋਢੇ ਤੇ ਰੱਖ ਕੇ ਚਲਾਉਣਾ ਗਲਤ ਗੱਲ ਹੈ। ਮੈਂ ਕਹਿੰਦਾ ਜੇ ਕਿਸੇ ਦੀ ਕੋਈ ਪਰਸਨਲ ਰੰਜਿਸ਼ ਹੈ, ਉਹਦੇ ਨਾਲ ਬਹਿ ਕੇ ਕਰ ਲਓ। ਤੁਸੀਂ ਇੱਕ ਪਿੰਡ ਦੇ ਮਾਹੌਲ ਨੂੰ, ਇੱਕ ਧਾਰਮਿਕ ਨੂੰ ਐਦਾਂ ਦਾ ਮੁੱਦਾ ਬਣਾ ਕੇ ਪੇਸ਼ ਕਰ ਰਹੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਨੁਕਸਾਨ ਹੋ ਗਿਆ ਤਾਂ ਕੀ ਇਹਦਾ ਜਵਾਬਦਾਰ ਹੋ ਜਿਹਦਾ ਕੱਲ੍ਹ ਬਗੈਰ ਇੱਕ ਪੱਖ ਪੇਸ਼ ਕੀਤੇ ਪੱਤਰਕਾਰ ਹੈ ਉਹ ਹੋਏਗਾ ਜਾਂ ਪ੍ਰਸ਼ਾਸਨ ਹੋਏਗਾ? ਕਿਉਂਕਿ ਇਹ ਗੱਲ ਪਹੁੰਚੀ ਹੈ ਜਨਰਲ ਤੇ ਐਸਸੀ ਭਾਈਚਾਰੇ ਦੀ। ਇਹ ਬਹੁਤ ਵੱਡਾ ਮੁੱਦਾ ਬਣਾ ਦਿੱਤਾ ਹੈ, ਜਦੋਂ ਕਿ ਇਹ ਹੈ ਨਹੀਂ ਹੈ।
ਮੈਂ ਪਿੰਡ ਧਾਂਦਰੇ ਤੋਂ ਕਰਮਜੀਤ ਸਿੰਘ ਪੰਚ, ਅਸੀਂ ਪੰਚਾਇਤ ਮੈਂਬਰ ਹਾਂ। ਇਹ ਜਿਹੜਾ ਚੱਲ ਰਿਹਾ ਸਿਸਟਮ, ਇਹ ਸਾਰਾ ਚੱਲਿਆਗਾ 25 ਦਸੰਬਰ ਜਦੋਂ ਸਾਹਿਬਜ਼ਾਦਿਆਂ ਸ਼ਹੀਦੀ ਦਿਹਾੜੇ ਚੱਲਦੇ ਤੇ ਉਦੋਂ ਸਾਨੂੰ ਪ੍ਰਸ਼ਾਸਨ ਨੇ ਇਹਨਾਂ ਨੂੰ ਮਾਹੌਲ ਤੇ ਦੇ ਦਿੱਤੀ ਵੀ ਤੁਸੀਂ ਲਾ ਸਕਦੇ ਹੋ ਤੇ ਪਰ ਇਹਨਾਂ ਨੇ ਕੋਈ ਲਾਊਡ ਸਪੀਕਰ ਨਹੀਂ ਲਾਉਣਾ ਤੇ ਕੋਈ ਜਸ਼ਨ ਨਹੀਂ ਮਨਾਉਣੇ ਤੇ ਵੀ ਬਾਜ ਘੱਟ ਕਰਕੇ ਅੰਦਰ ਅੰਦਰ ਏਰੀਏ 'ਚ ਰਹਿ ਕੇ ਜਿਹੜਾ ਕਰਨਾ ਦੀ ਪ੍ਰੋਗਰਾਮ। ਪਰ ਜਦੋਂ ਅਸੀਂ ਰਾਤ ਦੇ 9 ਵਜੇ ਤਾਂ ਇਹਨਾਂ ਨੇ ਉੱਥੇ ਆਤਿਸ਼ਬਾਜ਼ੀਆਂ ਪਟਾਕੇ ਚਲਾਉਣੇ ਸ਼ੁਰੂ ਕਰਤੇ। ਉਦੋਂ ਪਹਿਲਾਂ ਸਾਡੇ ਪਿੰਡ ਦਿਆਂ ਦਾ ਲੰਗਰ ਲਾਇਆ ਹੋਇਆ ਸੀ ਜਿਹੜਾ ਸ਼ਾਮ ਦੇ 7 7:30 ਵਜੇ ਤੱਕ ਚੱਲਦਾਗਾ। ਉੱਥੇ ਆ ਕੇ ਇਹਨਾਂ ਨੇ ਹੁੱਲੜਬਾਜ਼ੀ ਕੀਤੀ, ਲਲਕਾਰੇ ਮਾਰੇ, ਹਲੇਲੂਇਆ ਦੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ। ਪਰ ਰੋਸ ਵਜੋਂ ਜਦੋਂ ਅਸੀਂ ਉੱਥੇ ਜਾ ਕੇ ਇਹਨਾਂ ਨੂੰ ਵਰਜਿਆ ਵੀ ਤੁਸੀਂ ਇਹ ਹਰਕਤਾਂ ਨਾ ਕਰੋ, ਤਾਂ ਇਹਨਾਂ ਦੇ ਜਿਹੜੇ ਉੱਥੇ ਬਾਹਰੋਂ ਆਏ ਹੋਏ ਤੇ ਸ਼ਰਾਰਤੀ ਅਨਸਰ, ਉਹਨਾਂ ਨੇ ਸਾਡੇ ਨਾਲ ਹੱਥੋਂ ਪਾਈ ਕਰਨੀ ਸ਼ੁਰੂ ਕਰਤੀ, ਗਾਲੀ ਗਲੋਚ ਕਰਨਾ ਸ਼ੁਰੂ ਕਰਤਾ, ਜਿਹਦੇ ਕਰਕੇ ਉੱਥੇ ਮਾਹੌਲ ਵਿਗੜ ਗਿਆ ਤੇ ਪ੍ਰਸ਼ਾਸਨ ਨੂੰ ਉੱਥੇ ਆਉਣਾ ਪਿਆ। ਪਰ ਜਦੋਂ ਇਹ ਗੱਲ ਦੁਬਾਰਾ ਅਗਲੇ ਦਿਨ ਪ੍ਰਸ਼ਾਸਨ ਦੇ ਧਿਆਨ 'ਚ ਆਈ ਤਾਂ ਅਸੀਂ ਜਦੋਂ ਮੰਗ ਪੱਤਰ ਦਿੱਤੇ ਤਾਂ ਪ੍ਰਸ਼ਾਸਨ ਨੇ, ਐਸਪੀ ਨੇ ਤੇ ਪਿੰਡ ਦੇ ਮੋਹਤਬਰ ਸੱਜਣ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਨਾਲ ਅਹੁਦੇਦਾਰ ਤੇ ਸਾਰਿਆਂ ਦੇ ਵਿੱਚ ਇਹ ਗੱਲ ਪਾਸ ਹੋਈ ਵੀ ਜਿੰਨਾ ਚਿਰ ਇਹਨਾਂ ਦੋਨਾਂ ਦੇ ਵਿੱਚ ਆਪਸੀ ਭਾਈਚਾਰਾ ਸੈੱਟ ਨਹੀਂ ਹੁੰਦਾ ਤੇ ਇਹ ਚਰਚ ਲਾਉਣਗੇ ਨਹੀਂ। ਪਰ ਇਹਨਾਂ ਨੇ ਫੇਰ ਵੀ ਕੱਲ ਚਰਚ ਗਈ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਪਿੰਡ ਦੀ ਗੁਰਦੁਆਰਾ ਕਮੇਟੀ ਦੇ ਮੈਂਬਰ ਦੀ ਰੁਕ ਇਹਨਾਂ ਨੇ ਕੱਲ ਫੇਰ ਉੱਥੇ ਆਪਦੀ ਚਰਚ ਲਾਈ, ਪਰ ਪ੍ਰਸ਼ਾਸਨ ਨੇ ਇਹਨਾਂ ਨੂੰ ਵਰਜਿਆ ਹੋਇਆ ਸੀ। ਜਦੋਂ ਅਸੀਂ ਉੱਥੇ ਜਾ ਕੇ ਇਹਨਾਂ ਨੂੰ ਰੋਕਿਆ ਤਾਂ ਇਹਨਾਂ ਨੇ ਸਾਡੇ ਤੇ ਗਾਲੀ ਗਲੋਚ, ਮੇਰੇ ਹੁਣ ਸ੍ਰੀ ਸਾਹਿਬ ਪਾਇਆ ਹੋਇਆ ਜੀ, ਮੈਂ ਗੁਰਸਿੱਖ ਪਰਿਵਾਰ ਚੋਂ ਆ, ਆਪ ਵੀ ਗੁਰਸਿੱਖ ਹਾਂ, ਤੇ ਮੈਨੂੰ ਕਿਹਾ ਇਹਨਾਂ ਨੇ ਇਹਦੇ ਕਿਰਪਾਨਾਂ ਪਾਈਆਂ, ਉਹਨਾਂ ਨੇ ਚਾਕੂ ਪਾਏ ਹੋਏ ਨੇ, ਇਹ ਦੌੜਾ ਦਾੜਾ ਰੱਖਿਆ ਹੋਇਆ ਜਿਹੜਾ ਵੀ ਇਹਦਾ ਵੀ ਅਪਮਾਨ ਕੀਤਾ। ਪਰ ਅਸੀਂ ਜਦੋਂ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿਣਾ, ਇਹਦੇ ਕਰਕੇ ਸਾਰੀ ਲੜਾਈ ਹੋਈ ਆ। ਪਰ ਜਿਹੜਾ ਅਸੀਂ ਪ੍ਰਸ਼ਾਸਨ ਨੂੰ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਉੱਥੇ ਚਰਚ ਵਾਲਾ ਕੋਈ ਸਿਸਟਮ ਹੀ ਨਹੀਂ ਹੈਗਾ ਜੀ, ਤੁਸੀਂ ਆ ਕੇ ਦੇਖੋ। ਪਰ ਪ੍ਰਸ਼ਾਸਨ ਦੇਖ ਵੀ ਜੋ ਉੱਥੇ ਬੱਕਰੀਆਂ ਦਾ ਬਾੜਾ ਹੈਗਾ ਜਿੱਥੇ ਇਹ ਚਰਚ ਲਾਉਂਦੇ ਨੇ। ਪਹਿਲੀ ਗੱਲ ਤਾਂ ਉਹ ਕਿਸੇ ਲਿਸਟ 'ਚ ਹੀ ਨਹੀਂ ਆਉਂਦਾ ਵੀ ਆਪਾਂ ਡੰਗਰਾਂ ਵਾਲੇ ਥਾਵੇਂ ਯਾਰ ਆਪਣਾ ਧਰਮ ਰੱਖ ਰਹੇ ਹਾਂ, ਉਹ ਤਾਂ ਪਹਿਲੀ ਨਹੀਂ ਮਾਨਤਾ ਦੇ ਯੋਗ। ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਡਾ ਸਾਥ ਦੇਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਹਿੰਦੇ ਆ ਵੀ ਸਾਡਾ ਸਾਥ ਦੇਵੇ, ਧੱਕੇ ਨਾਲ ਆ ਕੇ ਧਰਮ ਪਰਿਵਰਤਨ ਕਰਦੇ ਨੇ। ਇਸ ਸੰਬੰਧ ਵਿੱਚ ਅਸੀਂ ਪ੍ਰਸ਼ਾਸਨ ਨੂੰ ਵੀ, ਪ੍ਰਸ਼ਾਸਨ ਦੇ ਧਿਆਨ 'ਚ ਵੀ ਇਹ ਗੱਲ ਲਿਆਂਦੀ ਆ ਤੇ ਹੁਣ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਧਿਆਨ 'ਚ ਲਿਆ ਰਹੇ ਹਾਂ। ਸੋ ਸਾਡੀ ਜਿੰਨੀ ਹੋ ਸਕਦੀ ਹੈ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਮੇਰੇ ਕੋਲ ਦੋ ਪੇਸ਼ੈਂਟ ਆਏ ਨੇ, ਉਹਨਾਂ ਦਾ ਲੜਾਈ ਝਗੜੇ ਦਾ ਹੈਗਾ। ਇੱਕ ਪੇਸ਼ੈਂਟ ਦਾ ਨਾਮ ਸੁਨੀਲ ਹੈ, ਦੂਸਰੇ ਮਨਜੀਤ ਕੌਰ ਹੈ, ਦਾਖਲ ਹੋਏ ਆ ਮੇਰੇ ਕੋਲੇ, ਸੱਟਾਂ ਲੱਗੀਆਂ ਉਹਨਾਂ ਦੇ। ਹਾਂਜੀ, ਆਪਾਂ ਦਾਖਲ ਕਰ ਲਿਆ, ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈਗਾ ਤੇ ਅੰਡਰ ਆਬਜ਼ਰਵੇਸ਼ਨ ਇਲਾਜ ਚੱਲ ਰਿਹਾ ਇਹਨਾਂ ਦਾ।
ਉੱਥੇ ਇਹ ਹੈ ਵੀ ਪਹਿਲਾਂ ਮਤਲਬ ਯੀਸੂ ਮਸੀਹ ਦੇ ਜਿਹੜੇ ਹੈਗੇ ਸੀ ਆਪਣੀ ਸਤਸੰਗ ਕਰਦੇ ਸੀਗੇ। ਫਿਰ ਇਹਨਾਂ ਦਾ ਕੋਈ ਪਿੰਡ ਵਾਲਿਆਂ ਨਾਲ ਤਕਰਾਰ ਹੋ ਗਿਆ ਸੀਗਾ, ਇਹ ਆਪਸੀ ਸਹਿਮਤੀ ਨਾਲ ਇਹ ਕਿਸੇ ਹੋਰ ਜਗ੍ਹਾ 'ਤੇ ਆਪਣਾ ਸ਼ੁਰੂ ਕਰਤਾ ਸੀਗਾ।
ਅਤੇ ਹੁਣ ਉਹ ਜਿਹੜੇ ਕੱਲ੍ਹ ਹੀ ਸਾਨੂੰ ਪਤਾ ਲੱਗਿਆ ਵੀ ਦੁਬਾਰਾ ਉੱਥੇ ਇਹ ਇਕੱਠੇ ਹੋਏ ਨੇ ਅਤੇ ਮੈਂ ਉੱਥੇ ਪਹੁੰਚਿਆ ਸੀਗਾ। ਉੱਥੇ ਪਿੰਡ ਵਾਲੇ ਵੀ ਇਕੱਠੇ ਹੋਏ ਸੀਗੇ। ਉਹ ਕਹਿੰਦੇ ਬਾਹਰੋਂ ਬੰਦੇ ਆਉਂਦੇ ਨੇ, ਇੱਦਾਂ ਸਾਨੂੰ ਪਤਾ ਨਹੀਂ ਜੀ, ਅਤੇ ਅਲੱਗ ਅਲੱਗ ਤਰ੍ਹਾਂ ਦੇ ਲੋਕ ਇੱਥੇ ਘੁੰਮਦੇ ਰਹਿੰਦੇ ਨੇ। ਇਸ ਕਰਕੇ ਵੀ ਸਾਨੂੰ ਥੋੜ੍ਹਾ ਜਿਹਾ ਇੱਦਾਂ ਬਣਿਆ ਹੋਇਆ ਵੀ ਅਨਆਇਡੈਂਟੀਫਾਈ ਬੰਦੇ ਜਿਹੜੇ ਕਿਉਂ ਆ ਰਹੇ ਨੇ ਇੱਥੇ। ਇਸ ਕਰਕੇ ਇਹਨਾਂ ਦਾ ਕੱਲ੍ਹ ਆਪਸ ਇਸ ਗੱਲ ਨੂੰ ਤਕਰਾਰਬਾਜ਼ੀ ਹੋਈ ਹੈ, ਠੀਕ ਨਹੀਂ। ਅਤੇ ਮੈਂ ਦੋਨੇ ਧਿਰਾਂ ਨੂੰ ਸ਼ਾਂਤ ਕਰਕੇ ਭੇਜਤਾ ਸੀਗਾ ਅਤੇ ਕੋਈ ਲੜਾਈ ਝਗੜੇ ਵਾਲਾ ਉੱਥੇ ਮੈਨੂੰ ਕਿਸੇ ਨੇ ਕਲੀਅਰ ਨਹੀਂ ਕੀਤਾ। ਅਤੇ ਬਾਅਦ 'ਚ ਜਿਹੜੇ ਕੋਈ ਬੰਦੇ ਦਾਖਲ ਹੋਏ ਨੇ, ਉਹ ਚਲੋ ਡਾਕਟਰ ਸਾਹਿਬ ਆਪਣੀ ਰਿਪੋਰਟ ਦੇ ਦੇਣਗੇ। ਰਿਪੋਰਟ ਦੇ ਆਧਾਰ 'ਤੇ ਜੋ ਵੀ ਕੁਛ ਬਣਦਾ ਹੋਊਗਾ, ਅਸੀਂ ਉਹ ਕਰ ਦਾਂਗੇ।